ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਫਿਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਸ਼ੇਅਰ ਕਰਨ ਲੱਗੇ ਹਾਂ। ਸੋ ਇਹ ਡਿਫਰੈਂਟ ਕਲਰ ਤੇ ਬਣੇ ਹੋਏ ਆ ਜੀ, ਸਾਰੇ ਕਲਾਇੰਟਸ ਦੀ ਆਰਡਰ ਤੇ ਬਣਦੇ ਹੈਗੇ ਆ, ਜੋ ਵੀ ਉਹਨਾਂ ਦੀ ਚੋਇਸ ਹੁੰਦੀ ਹੈ ਅਸੀਂ ਉਹਨਾਂ ਤੇ ਰੈਡੀ ਕਰਦੇ ਹੈਗੇ ਆ। ਸੋ ਜਿਵੇਂ ਜਿਵੇਂ ਵੀ ਅਲੱਗ-ਅਲੱਗ ਕਲਰਸ ਤੇ ਅਸੀਂ ਇਹਨੂੰ ਬਣਾਉਂਦੇ ਹਾਂ ਤਾਂ ਸੋ ਇਹਨਾਂ ਦੀ ਲੁੱਕ ਹੈ ਜਿਹੜੀ ਕੰਪਲੀਟਲੀ ਚੇਂਜ ਹੋ ਜਾਂਦੀ ਹੈ। ਸੋ ਜਿਵੇਂ ਡਿਜ਼ਾਈਨ ਹੈਗਾ, ਅਸੀਂ ਪਹਿਲਾਂ ਬਿਲਕੁਲ ਸਿਮਿਲਰ ਸ਼ੇਡ ਤੇ ਹੈ ਜਿਹੜਾ ਇਹ ਵਰਕ ਕੀਤਾ ਸੀ। ਸੋ ਇਹਨੂੰ ਅਸੀਂ ਡਿਫਰੈਂਟ ਸ਼ੇਡ ਤੇ ਟਰਾਈ ਕੀਤਾ ਹੈ ਤਾਂ ਬਹੁਤ ਹੀ ਪਿਆਰੀ ਲੁੱਕ ਆਈ ਹੈ। ਦੇਖੋ, ਤੁਹਾਡੇ ਨਾਲ ਮੈਂ ਫਾਲਸਾ ਸ਼ੇਡ ਤੇ ਇਹਨੂੰ ਸ਼ੇਅਰ ਕੀਤਾ ਹੋਇਆ। ਸੋ ਉਹਦੇ ਤੇ ਬਿਲਕੁਲ ਜਿਹੜੀ ਸਿਮਿਲਰ ਸਟੱਫ ਨਾਲ ਦੀ ਐਮਬ੍ਰੋਇਡਰੀ ਕੀਤੀ ਹੋਈ ਸੀ। ਸੋ ਇਹ ਡਿਫਰੈਂਟ ਹੈਗਾ ਸੀ ਗ੍ਰੀਨ ਤੇ, ਇਹ ਬਹੁਤ ਹੀ ਪਿਆਰਾ ਜਿਹੜਾ ਵਰਕ ਹੈ। ਸੋ ਸੋਬਰ ਅਸੀਂ ਕਲਰ ਕੰਬੀਨੇਸ਼ਨ ਲਗਾਉਣੇ ਆ ਜੀ, ਬਿਲਕੁਲ ਇਹ ਨਹੀਂ ਹੈਗਾ ਕਿ ਬਹੁਤ ਡਾਰਕ ਜਾਂ ਥੋੜ੍ਹੇ ਉਸ ਤਰ੍ਹਾਂ ਦੇ ਨਹੀਂ ਕਲਰ ਲਗਾਉਂਦੇ, ਬਿਲਕੁਲ ਜਿਹੜੀ ਰਾਇਲ ਜਿਹੜੀ ਲੁੱਕ ਆਵੇ ਸੂਟ ਦੀ, ਸੋ ਉਸ ਤਰ੍ਹਾਂ ਦੇ ਅਸੀਂ ਕਲਰਸ ਲਗਾਉਂਦੇ ਆ। ਸੋ ਇਹਦੇ ਨਾਲ ਅਸੀਂ ਚਨੌਨ ਦੁਪੱਟਾ ਜੀ, ਬਹੁਤ ਹੀ ਐਲੀਗੈਂਟ ਜੀ ਅਸੀਂ ਲੇਸ ਦੇ ਕੇ ਇਹਨੂੰ ਫਿਨਿਸ਼ ਕੀਤਾ ਹੋਇਆ। ਔਰ ਨੈਕਸਟ ਹੈਗਾ ਜੀ ਸੂਟ ਆਰੀ ਵਰਕ ਦਾ। ਸੋ ਆਰੀ ਵਰਕ ਦਾ ਸੂਟ ਹੈਗਾ ਜਿਹੜਾ, ਇਹ ਵੀ ਘੇਰਾ ਐਮਬ੍ਰੋਇਡਰੀ ਦਾ, ਇਹਦੇ ਵਿੱਚ ਲਾਈਨਸ ਵੀ ਜਾਂਦੀਆਂ ਕਾਫੀ। ਜਿਹੜਾ ਤੁਸੀਂ ਵੀਡੀਓਜ਼ ਦੇ ਵਿੱਚ ਦੇਖਿਆ ਹੋਊਗਾ ਕਿ ਮੇਰੇ ਇਹ ਪੂਰੇ ਫੁੱਲ ਹੈਵੀ ਐਮਬ੍ਰੋਇਡਰੀ ਵਾਲਾ ਸੂਟ ਹੈਗਾ, ਪੂਰੇ ਸ਼ਰਟ ਦੇ ਵਿੱਚ ਲਾਈਨਸ ਹੈ, ਪਰ ਇਹ ਕਸਟਮਰ ਦੀ ਚੋਇਸ ਤੇ ਅਸੀਂ ਇਹਨਾਂ ਨਾਲ ਘੇਰੇ ਐਮਬ੍ਰੋਇਡਰੀ ਕੀਤੀ ਹੋਈ ਹੈ। ਇਹ ਇਸ ਤਰ੍ਹਾਂ ਬਾਜੂ ਤੇ ਹੈਗਾ ਔਰ ਇਹਦੇ ਨਾਲ ਆ ਜਿਹੜਾ ਦੁਪੱਟਾ ਹੈਗਾ ਉਹ ਸੇਮ ਅਸੀਂ ਹੈਵੀ ਬਣਾਇਆ ਹੋਇਆ। ਇਹ ਦੇਖੋ, ਸੋ ਦੋਨੇ ਪੱਲੇ ਆ ਕਾਫੀ ਹੈਵੀ ਹੁੰਦੇ ਆ, ਵਿੱਚ ਲਾਈਨਸ ਹੈ, ਗੋਟੇ ਦੀਆਂ ਲਾਈਨਸ ਆ ਸਾਈਡਸ ਤੇ ਇਸ ਤਰ੍ਹਾਂ। ਸੋ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਨਾਲ ਹਰ ਇੱਕ ਸੂਟ ਆ ਜਿਹੜਾ ਪ੍ਰੋਪਰ ਫਿਨਿਸ਼ਿੰਗ ਨਾਲ ਮਿਲੇਗਾ। ਸੋ ਟਾਈਮ ਦੇ ਵਿੱਚ ਹੈ ਜਿਹੜਾ ਥੋੜ੍ਹਾ ਲੇਟ ਹੋ ਸਕਦਾ, ਪਰ ਸੂਟ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਇਹ ਸੂਟਸ ਜਦੋਂ ਵੀ ਸਾਰਿਆਂ ਕੋਲੇ ਜਾ ਰਹੇ ਆ, ਸਾਰਿਆਂ ਨੂੰ ਇਸ ਗੱਲ ਦਾ ਸਾਰਿਆਂ ਨੂੰ ਬਹੁਤ ਪਸੰਦ ਆ ਰਿਹਾ, ਕਮੈਂਟ ਕਰ ਰਹੇ ਆ ਸਾਰੇ। ਔਰ ਜੋ ਵੀ ਜਿਨ੍ਹਾਂ ਦੇ ਆਰਡਰ ਬਣ ਕੇ ਜਾ ਰਹੇ ਆ, ਮੈਂ ਉਹਨਾਂ ਨੂੰ ਕਹੂੰਗੀ ਕਿ ਤੁਸੀਂ YouTube 'ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਜਿਨ੍ਹਾਂ ਨੇ ਆਰਡਰ ਦਿੱਤੇ ਹੋਏ ਆ ਉਹਨਾਂ ਨੂੰ ਥੋੜ੍ਹੀ ਸੈਟਿਸਫੈਕਸ਼ਨ ਹੋ ਸਕੇ ਕਿ ਅਸੀਂ ਸਹੀ ਜਗ੍ਹਾ ਆਰਡਰ ਕੀਤੇ ਹੋਏ ਆ। ਸੋ ਇਹ ਹੈ ਕਿ ਜੀ ਕਿ ਘੇਰੇ ਦੀ ਸ਼ੇਡਡ ਐਮਬ੍ਰੋਇਡਰੀ ਹੈ। ਇਹ ਬਿਲਕੁਲ ਨਿਊ ਡਿਜ਼ਾਈਨ ਅਸੀਂ ਸਕਿਨ ਕਲਰ 'ਤੇ ਇਹਨੂੰ ਪਹਿਲਾਂ ਦਿਖਾਇਆ ਹੋਇਆ ਔਰ ਇਹ ਹੈ ਲੈਮਨ ਸ਼ੇਡ 'ਤੇ ਉਹਨਾਂ ਨੇ ਟਰਾਈ ਕੀਤਾ। ਇਹਦੇ ਵਿੱਚ ਵੀ ਜਿਵੇਂ ਕਲਰ ਅਸੀਂ ਬਹੁਤ ਸਾਰੇ ਯੂਜ਼ ਕੀਤੇ ਹੋਏ ਆ। ਸੋ ਜਦੋਂ ਤੁਸੀਂ ਕਲਰ ਆ ਜਿਹੜਾ ਯੂਜ਼ ਜ਼ਿਆਦਾ ਯੂਜ਼ ਕਰਦੇ ਹੋ ਤਾਂ ਤੁਹਾਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਆ ਜਿਹੜਾ ਕਾਰੀਗਰ ਨੂੰ ਥਰੈਡ ਆ ਜਿਹੜਾ ਚੇਂਜ ਕਰਨਾ ਪੈਂਦਾ, ਉਹਦੇ ਨਾਲ ਆ ਜਿਹੜੀ ਟਾਈਮਿੰਗ ਦਾ ਫਰਕ ਪੈ ਜਾਂਦਾ, ਟਾਈਮ ਲੱਗਦਾ ਹੈ। ਫਿਨਿਸ਼ਿੰਗ ਦੇ ਵਿੱਚ ਵੀ ਕੋਈ ਫਰਕ ਨਹੀਂ ਹੋਊਗਾ। ਇੱਕ ਫਲਾਰ ਦੇ ਵਿੱਚ ਅਸੀਂ ਕਾਫੀ ਕਾਫੀ ਸ਼ੇਡ ਦੇ ਕੇ ਉਹਨੂੰ ਐਮਬ੍ਰੋਇਡਰੀ ਕਰਦੇ ਹਾਂ। ਸੋ ਇਹ ਵੀ ਦੇਖੋ ਜੀ, ਜਿਵੇਂ ਹੀ ਲੈਮਨ ਸ਼ੇਡ ਹੈ, ਇਹਦੇ ਵਿੱਚ ਅਸੀਂ ਕੋਈ ਡਾਰਕ ਸ਼ੇਡ ਆ ਜਿਹੜਾ ਨਹੀਂ ਚੱਕਿਆ ਹੈਗਾ। ਇਹਨੂੰ ਇਸ ਤਰ੍ਹਾਂ ਬਿਲਕੁਲ ਸੋਬਰ ਜੀ, ਐਲੀਗੈਂਟ ਜੀ ਲੁੱਕ ਦਿੰਨੇ ਅਸੀਂ, ਬਿਲਕੁਲ ਨਾਲ ਦੇ ਜਿਹੜੇ ਕਲਰ ਕੰਬੀਨੇਸ਼ਨ ਦੇ ਕੇ। ਸੋ ਇਹ ਗਲੇ ਦੀ ਐਮਬ੍ਰੋਇਡਰੀ ਹੈ ਜੀ ਇਹਦੀ ਔਰ ਘੇਰੇ ਦੀ ਐਮਬ੍ਰੋਇਡਰੀ ਹੈ। ਇਹਦੇ ਵਿੱਚ ਹੈ ਜਿਹੜਾ ਕੋਈ ਵੀ ਬੂਟੀ ਨਹੀਂ ਹੈਗੀ। ਸੋ ਇਹ ਹੈਗਾ ਜੀ ਇਹਦਾ ਦੁਪੱਟਾ, ਟਾਈ ਡਾਈ ਕਰਕੇ ਇਹਨੂੰ ਨੈਟ ਦੀ ਲੇਸ ਦਿੱਤੀ ਹੋਈ ਹੈ ਅਸੀਂ। ਜੋ ਜਿਵੇਂ ਵੀ ਸਾਨੂੰ ਲੇਸ ਆ ਜਿਹੜੀ ਪ੍ਰੋਪਰ ਬਿਲਕੁਲ ਜਿਹੜੀ ਨਾਲ ਸਿਮਿਲਰ ਮਿਲਦੀ ਹੈਗੀ ਆ, ਸੋ ਅਸੀਂ ਉਸੇ ਤਰ੍ਹਾਂ ਦੀ ਟਰਾਈ ਕਰਦੇ ਹਾਂ। ਇਹ ਕੋਈ ਡਿਫਰੈਂਟ ਅਸੀਂ ਕੁਛ ਵੀ ਨਹੀਂ ਲਗਾਉਂਦੇ। ਸੋ ਕਈ ਵਾਰ ਹੁੰਦਾ ਕਿ ਤੁਸੀਂ ਆਹ ਲੇਸ ਲਗਾ ਦਿਓ, ਉਹਦੇ ਵਿੱਚ ਉਹ ਕਲਰ ਨਹੀਂ ਹੁੰਦਾ ਜੀ। ਸੋ ਡਾਈ ਕਰਕੇ ਉਹ ਪੋਸੀਬਲ ਨਹੀਂ ਹੁੰਦਾ ਕਿ ਕਈ ਲੇਸਿਸ ਆ ਜਿਹੜੀਆਂ ਡਾਈ ਨਹੀਂ ਹੁੰਦੀਆਂ ਔਰ ਕਈ ਆ ਜਿਹੜੇ ਡਾਈ ਹੋ ਜਾਂਦੀਆਂ। ਸੋ ਇਹ ਹੈਗਾ ਜੀ ਬਲਸ਼ ਪਿੰਕ ਕਹਿ ਸਕਦੇ ਹੋ ਤੁਸੀਂ ਇਹਨੂੰ ਕਲਰ ਨੂੰ। ਸੋ ਬਹੁਤ ਹੀ ਇਹ ਵੀ ਸੋਬਰ, ਐਲੀਗੈਂਟ, ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ। ਆਰੀ ਵਰਕ ਦਾ ਬਹੁਤ ਬਰੀਕ ਕੰਮ ਹੋਇਆ ਹੋਇਆ। ਸੋ ਬਹੁਤ ਹੀ ਪਿਆਰੀ ਲੁੱਕ ਹੈ ਇਹਦੀ ਵੀ। ਉੱਪਰ ਅਸੀਂ ਪੋਟਲੀ ਬਟਨ ਦੇ ਦਿੰਦੇ ਹਾਂ, ਸੋ ਜਿਹੜੀ ਗ੍ਰੇਸ ਹੈਗੀ ਇਹਦੀ ਬਹੁਤ ਪਿਆਰੀ ਬਣ ਸਕੇ। ਸੋ ਨੈਕਸਟ ਹੈਗਾ ਜੀ ਇਹਦਾ ਦੁਪੱਟਾ। ਇਹਨੂੰ ਆਫ ਵਾਈਟ ਦੁਪੱਟੇ ਨਾਲ ਅਸੀਂ ਫਿਨਿਸ਼ ਕੀਤਾ ਹੋਇਆ, ਇਹ ਦੇਖੋ। ਸੋ ਜੋ ਕਿ ਪ੍ਰੋਪਰ ਇਹਦੀ ਲੁੱਕ ਹੈਗੀ ਆ, ਬਹੁਤ ਹੀ ਰਾਇਲ ਜੀ ਲੁੱਕ ਦਾ ਪੀਸ ਹੈਗਾ ਇਹ। ਸੋ ਜਿਨ੍ਹਾਂ ਦੇ ਇਹ ਸੂਟ ਹੈ, ਪਲੀਜ਼ ਮੈਨੂੰ ਪਿਕਚਰਸ ਮੰਗ ਰਹੇ ਸੀਗੇ, ਮੈਨੂੰ ਖੋਲ ਕੇ ਪਿਕਚਰਸ ਭੇਜੋ ਤੁਸੀਂ। ਸੋ ਤੁਸੀਂ ਹੁਣ ਦੇਖ ਸਕਦੇ ਹੋ ਔਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਜਿਹੜੇ ਸੂਟਸ ਹੈਗੇ ਆ ਸਾਰੇ ਬਹੁਤ ਵਧੀਆ ਅਸੀਂ ਬਣਾਏ ਹੈਗੇ ਆ। ਸੋ ਉਹ ਵੀ ਜ਼ਰੂਰ ਕਮੈਂਟ ਕਰਿਆ ਕਰਨ, ਕਿਉਂਕਿ ਜਿਨ੍ਹਾਂ ਦੇ ਸੂਟਸ ਹੁੰਦੇ ਹੈਗੇ ਆ ਉਹਨਾਂ ਨੂੰ ਪਤਾ ਚੱਲ ਹੀ ਜਾਂਦਾ ਕਿ ਇਹ ਸਾਡੇ ਸੂਟਸ ਹੈਗੇ ਆ। ਸੋ ਸਾਰਿਆਂ ਨੂੰ ਇਹ ਰਿਕੁਐਸਟ ਹੈ ਜੀ, ਪਲੀਜ਼ ਤੁਸੀਂ ਜਿਹੜਾ ਫੋਨ ਘੱਟ ਕਰਿਆ ਕਰੋ, ਮੈਸੇਜ ਜ਼ਿਆਦਾ ਕਰਿਆ ਕਰੋ। ਅਗਰ ਤੁਸੀਂ ਨਿਊ ਆਰਡਰ ਕਰਨਾ ਹੈਗਾ ਤਾਂ ਤੁਸੀਂ ਗੱਲ ਕਰ ਸਕਦੇ ਹੋ, ਟਾਈਮ ਲੈ ਸਕਦੇ ਹੋ, ਤੁਸੀਂ ਪ੍ਰਾਈਸ ਪੁੱਛ ਸਕਦੇ ਹੋ। ਜੇ ਤੁਹਾਨੂੰ ਠੀਕ ਲੱਗਦਾ ਤਾਂ ਤੁਸੀਂ ਮੈਂਸ਼ਨ ਕਰ ਸਕਦੇ ਹੋ ਕਿ ਅਸੀਂ ਆਰਡਰ ਪਲੇਸ ਕਰਨਾ ਹੈਗਾ। ਸੋ ਅਸੀਂ ਨਿਊ ਆਰਡਰ ਆ ਜਿਹੜੇ ਹੁਣ ਲੈਣੇ ਸਟਾਰਟ ਕਰਤੇ, ਜੋ ਕਿ ਪਿੱਛੇ ਜੇ ਕਾਫੀ ਟਾਈਮ ਤੋਂ ਅਸੀਂ ਨਹੀਂ ਲੈ ਰਹੇ ਸੀ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨ ਸ਼ੇਅਰ ਕਰਦੇ ਰਵਾਂਗੇ। ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.